ਆਭਾ I D ਕਿਵੇਂ ਬਣਦੀ ਹੈ, ਉਸ ਬਾਰੇ ਦੱਸੀਏ। ਸਰ ਆਭਾ I D ਬਣਾ ਰਹੇ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਉਹ ਕਿਸ ਤਰ੍ਹਾਂ ਆਭਾ I D ਬਣਾਉਂਦੇ ਨੇ। ਇਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੂਗਲ ਤੇ ਜਾਵਾਂਗੇ ਤੇ ਫਿਰ ਅ, ਆਭਾ ਵਾਲੀ ਸਾਈਟ ਤੇ ਜਾਵਾਂਗੇ ਤੇ ਆਭਾ ਦੀ ਸਾਈਟ ਤੇ ਆਪਾਂ ਲੌਗਇਨ ਕਰਾਂਗੇ। ਦੇਖੋ ਜੀ, ਆਪਾਂ ਕਰਨ ਲੱਗੇ ਹਾਂ ਜੀ ਲੌਗਇਨ। ਇਹ ਦੇਖੋ, ਲੌਗਇਨ ਕੀਤਾ ਹੈ ਤੇ ਇੱਥੇ ਆਪਾਂ ਅ, ਭਰਾਂਗੇ ਜੀ ਅ, ਜਿਹੜਾ ਆਪਣਾ ਆਧਾਰ ਕਾਰਡ ਹੈ ਉਸ ਦਾ ਨੰਬਰ। ਇਹ ਦੇਖੋ, ਆਧਾਰ ਕਾਰਡ ਦਾ ਆਪਾਂ ਨੰਬਰ ਭਰ ਰਹੇ ਹਾਂ ਜੀ ਇਹਦੇ 'ਚ। ਇਹ ਦੇਖੋ ਜੀ, ਤੇ ਆਧਾਰ ਕਾਰਡ ਦਾ ਨੰਬਰ ਭਰਨ ਸਾਰ ਆ ਦੇਖੋ create ਆਭਾ, create ਆਭਾ ਤੇ ਆਪਾਂ ਕਲਿੱਕ ਕੀਤਾ ਤੇ ਫਿਰ ਆਪਾਂ ਭਰਾਂਗੇ ਇੱਥੇ ਫੋਨ ਨੰਬਰ। ਤੇ ਇਹ ਫੋਨ ਨੰਬਰ ਉਹ ਹੈ ਜਿਹੜਾ ਤੁਹਾਡਾ ਆਧਾਰ ਦੇ ਨਾਲ ਜੁੜਿਆ ਹੋਇਆ ਹੈ। ਇਹ ਦੇਖੋ, ਹੁਣ ਆਪਾਂ ਫੋਨ ਨੰਬਰ ਇੱਥੇ ਭਰਨ ਲੱਗੇ ਹਾਂ ਜੀ। ਇਹ ਦੇਖੋ ਜੀ, ਇੱਥੇ ਜੋ ਤੁਹਾਡੇ ਮੋਬਾਈਲ ਨੰਬਰ ਤੇ O T P ਆਈ ਹੈ, ਉਹ ਭਰੀ ਜਾਏਗੀ।
ਅੱਸੀ
ਪੰਜ ਸੌ ਛਿਆਨਵੇਂ ਇਕਿਆਸੀ ਛੇ ਸੌ ਬਵੰਜਾ।
ਥੱਲੇ ਮੋਬਾਈਲ ਨੰਬਰ ਇਹ ਦੇਖੋ, O T P ਜਿਹੜੀ ਹੈਗੀ ਹੈ ਸਬਮਿਟ ਹੋ ਚੁੱਕੀ ਹੈ ਤੇ ਤੁਹਾਡਾ ਕਾਰਡ ਜਿਹੜਾ ਹੈਗਾ ਬਣ ਚੁੱਕਿਆ ਹੈ। ਇਸ ਤਰ੍ਹਾਂ ਆਭਾ ਕਾਰਡ ਜਿਹੜਾ ਹੈਗਾ ਉਹ ਤਿਆਰ ਕੀਤਾ ਜਾਂਦਾ ਜੀ। ਇਹ ਦੇਖੋ, ਕਾਰਡ ਬਣ ਚੁੱਕਿਆ ਜੀ।